ਇਹਦੇ 'ਚ ਗੱਲ ਇਹ ਹੈ ਵੀ ਜਿਹੜਾ ਚੌਰਾ ਹਾਈ ਲੈਵਲ ਦਾ ਚੌਰਾ ਹੁੰਦਾ ਵੀ ਉਹਦੇ ਖਿਆਲ ਕੀ ਨੇ, ਵੀ ਉਹਨੂੰ ਫੁਰਨੇ ਕਿਹੋ ਜਿਹੇ ਫੁੱਟਦੇ ਨੇ, ਵੀ ਉਹ ਦਿਮਾਗ ਦੇ ਵਿੱਚ ਸੋਚਦਾ ਕਿਵੇਂ ਹੈ, ਵੀ ਉਹਦਾ ਨਜ਼ਰੀਆ ਕੀ ਹੈ ਔਰਤਾਂ ਨੂੰ ਲੈ ਕੇ, ਸਮਾਜ ਨੂੰ ਲੈ ਕੇ, ਰਿਸ਼ਤਿਆਂ ਨੂੰ ਲੈ ਕੇ ਤੇ ਆਪਣੇ ਆਪ ਨੂੰ ਲੈ ਕੇ।
ਮੈਂਟੈਲਿਟੀ ਉਹਦੀ ਕੀ ਹੈ?
ਉਹ ਚੀਜ਼ ਇਹਦੇ ਵਿੱਚ ਬਿਆਨ ਕੀਤੀ ਹੋਈ ਹੈ ਜਿਹੜੀ ਖਾਸ ਆਪਣੀ ਹੈ।
ਤੁਸੀਂ ਕਾਫੀ ਵਿਸ਼ਿਆਂ ਦੇ ਉੱਤੇ ਤੁਸੀਂ ਮਜ਼ਾਕੀਆ ਵੀਡੀਓਜ਼ ਬਣਾਉਣੇ ਹੈਗੇ ਹੋ, ਇਨਫਲੂਐਂਸ ਕਰਦੇ ਹੈਗੇ ਹੋ, ਰੀਲਾਂ ਬਣਾਉਣੇ ਹੋ। ਇਹ ਜਿਹੜਾ ਸਫ਼ਰ ਹੈਗਾ ਹਨਾ, ਇਸ ਸਫ਼ਰ ਦੇ ਵਿੱਚ ਤੁਹਾਨੂੰ ਵੀ ਬਹੁਤ ਸਾਰੇ ਚੌਰੇ ਲੋਕ ਮਿਲੇ ਹੋਣਗੇ ਹਨਾ?
ਹਾਂਜੀ।
ਤੁਸੀਂ ਕੋਈ ਕਿੱਸਾ ਸਾਂਝਾ ਕਰਨਾ ਚਾਹੋਗੇ?
ਕਿੱਸਾ ਵੈਸੇ ਤਾਂ ਬਈ ਸਾਂਝਾ ਕਰਨ ਵਾਲਾ ਹੈ ਨਹੀਂ, ਤੇ ਕਿਉਂਕਿ ਧਾਰਮਿਕ ਥਾਵਾਂ ਤੇ ਖਾਸ ਕਰਕੇ ਵੀ ਜਿੱਥੇ ਇਹ ਕੰਮ ਨਹੀਂ ਕਰਨਾ ਚਾਹੀਦਾ, ਇਸ ਟਾਈਪ ਦੇ ਬੰਦੇ ਉੱਥੇ ਵੀ ਬਹੁਤ ਕਰਦੇ ਨੇ।
ਜੀ। ਕਰਨਾ ਚਾਹੀਦਾ, ਬਿਲਕੁਲ।
ਬਿਲਕੁਲ।
ਮੈਂ ਪਿੱਛੇ ਥੋੜ੍ਹੇ ਟਾਈਮ ਦੀ ਗੱਲ ਹੈ, ਮੈਂ ਸੋਹਾਣਾ ਸਾਹਿਬ ਗੁਰਦੁਆਰੇ ਜਾਂਦਾ, ਮੱਥਾ ਟੇਕਦਾ ਉੱਥੇ ਡੇਲੀ, ਜਾਣੀ ਕਿ ਜ਼ਿਆਦਾਤਰ ਕੋਸ਼ਿਸ਼ ਹੁੰਦੀ ਹੈ ਮੈਂ ਵੀ ਪਾਠ ਕਰਾਂ ਜਾ ਕੇ ਉੱਥੇ ਬੈਠ ਕੇ, ਮੈਨੂੰ ਸਕੂਨ ਮਿਲਦਾ ਵਧੀਆ।
ਜੀ। ਜੀ।
ਤੇ ਉੱਥੇ ਮੈਂ ਗਿਆ 3:30 ਵਜੇ, ਉੱਥੇ ਉਸ ਟਾਈਮ ਬਹੁਤ ਘੱਟ ਕਰਾਊਡ ਹੁੰਦਾ, 3, 3:30 ਵਜੇ। ਉੱਥੇ ਵੀ ਸਾਈਡ 'ਤੇ ਬੈਠੇ ਦੂਰ ਇੱਕ ਕੁੜੀ ਬੈਠੀ ਸੀ ਤੇ ਗਿਣਵੇਂ ਚੁਣਵੇਂ ਜਿਹੇ ਬੈਠੇ, ਜਾਣੀ ਕਿ ਕਿਉਂਕਿ ਸ਼ਾਮ ਨੂੰ ਤਾਂ ਜ਼ਿਆਦਾ ਰਸ਼ ਹੁੰਦਾ ਵੀ ਹਰੇਕ ਬੰਦਾ ਪਾਠ ਕਰਦਾ ਕਰਾਊਡ 'ਚ। ਇੱਕ ਜਮਾ ਬਜ਼ੁਰਗ ਬੰਦਾ ਵੀ ਜਿਹਦੇ ਹੱਥ ਪੈਰ ਕੰਬਦੇ ਸੀ, ਉਹ ਆਇਆ। ਪਹਿਲਾਂ ਤਾਂ ਉਹਨੇ ਦੇਖਿਆ ਹੱਥ 'ਚ ਉਹਦੇ ਗੁਟਕਾ ਸਾਹਿਬ, ਤੇ ਸ਼ਰਮ ਵਾਲੀ ਗੱਲ ਹੈ ਜਾਣੀ ਕਿ ਇਹ ਮੈਨੂੰ ਤਾਂ ਬਹੁਤ ਗਲਤ ਫੀਲ ਹੋਇਆ ਇਹ ਚੀਜ਼ ਤੋਂ। ਉਹ ਬੰਦਾ ਉਸ ਕੁੜੀ ਕੋਲੇ ਜਾ ਕੇ ਬੈਠਾ, ਉਹਦੇ ਹੱਥ 'ਚ ਹੁਣ ਪੜ੍ਹ ਰਿਹਾ ਉਹ ਪਾਠ ਹੈ ਵੀ ਗੱਲ ਕਰ ਰਿਹਾ, ਵਾਰ-ਵਾਰ ਦੇਖ ਰਿਹਾ। ਉਹ ਕੁੜੀ ਨੇ ਵੀ ਦੇਖਿਆ, ਉਦੋਂ ਥੋੜ੍ਹਾ ਜਿਹਾ ਰਹਿੰਦਾ ਸੀ ਪਾਠ ਕਰਨ ਵਾਲਾ, ਉਹਨੇ ਵਿਚਾਰੀ ਨੇ ਫਟਾਫਟ ਪਾਠ ਕੀਤਾ ਤੇ ਕਰਕੇ ਹੁਣ ਉਹ ਸਿਆਣੀ ਸੀ, ਉਹਨੂੰ ਪਤਾ ਸੀ ਵੀ ਇਸ ਜਗ੍ਹਾ ਤੇ ਇਹੋ ਜਿਹੀ ਗੱਲ ਕਰਨੀ ਚੰਗੀ ਨਹੀਂ ਲੱਗਦੀ, ਕਿਉਂਕਿ ਵੀ ਆਪਣਾ ਧਰਮ ਵੀ ਆਪਾਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਵੀ ਆਪਣੇ ਗੁਰੂਆਂ ਨੇ ਆਪਣੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ ਨੇ, ਵੀ ਆਪਾਂ ਉਹਨਾਂ ਦਾ ਦੇਣ ਕਦੇ ਵੀ ਨਹੀਂ ਦੇ ਸਕਦੇ। ਤੇ ਵੀ ਉੱਥੇ ਜਾ ਕੇ ਇਹੋ ਜਿਹੇ ਬੰਦੇ, ਜਦੋਂ ਮੇਰੀ ਬੇਨਤੀ ਹੈ ਖਾਸ ਕਰਕੇ ਇਹੋ ਜਿਹੇ ਬੰਦਿਆਂ ਨੂੰ, ਪਲੀਜ਼ ਐਸੀਆਂ ਥਾਵਾਂ ਤੇ ਇਹੋ ਜਿਹਾ ਕੰਮ ਨਾ ਕਰਿਆ ਕਰੋ, ਕਿਉਂਕਿ ਬਹੁਤ ਪਾਕ ਪਵਿੱਤਰ ਥਾਵਾਂ ਹੁੰਦੀਆਂ ਨੇ ਇਹ, ਤੇ ਇੱਥੋਂ ਹਰੇਕ ਬੰਦਾ ਜਦੋਂ ਘਰੋਂ ਤੁਰਦਾ ਵੀ ਉਹ ਦਿਲੋਂ ਤੁਰਦਾ ਤੇ ਅੰਦਰੋਂ ਪਾਠ ਕਰ ਰਿਹਾ ਹੁੰਦਾ, ਵੀ ਉਹਨਾਂ ਨੂੰ ਕਦੇ ਵੀ ਡਿਸਟਰਬ ਨਾ ਕਰੋ, ਵੀ ਘੱਟੋ ਘੱਟ ਉਹ ਥਾਵਾਂ ਤਾਂ ਛੱਡ ਦਿਓ।
ਬਿਲਕੁਲ। ਬਿਲਕੁਲ। ਬਿਲਕੁਲ।
ਅਸਲ 'ਚ ਗੱਲ ਪਤਾ ਕੀ ਹੁੰਦੀ, ਜਿਵੇਂ ਬਾਈ ਨੇ ਕਿਹਾ ਵੀ ਧਾਰਮਿਕ ਸਥਾਨ ਤੇ ਗਏ ਤੇ ਉੱਦਾਂ ਇਦਾਂ ਦੇਖਿਆ ਨਾ, ਜਿਹੜਾ ਮਾੜਾ ਇਨਸਾਨ ਹੈ ਨਾ ਬਾਈ, ਉਹ ਹਾੜ ਵੀ ਮਾੜਾ ਤੇ ਸਿਆਲ ਵੀ ਮਾੜਾ, ਉਹਨੇ ਮਾੜਾ ਹੀ ਰਹਿਣਾ।
ਉਹਨੇ ਥਾਂ ਥੋੜੀ ਵੇਖਣੀ ਹੈ, ਉਹਨੇ ਸਵਾਦ ਦੇਖਣਾ।
ਫਿਰ ਉਹਦੇ ਲਈ ਕੋਈ ਇਹ ਬਟ ਹਾਂ, ਉਹਦੇ ਲਈ ਕੋਈ ਜਗ੍ਹਾ ਮੈਟਰ ਹੀ ਨਹੀਂ ਕਰਦੀ। ਬਟ ਜਿਹੜਾ ਦੂਸਰਾ ਪਰਸਨ ਹੈ, ਚਾਹੇ ਉਹ ਲੜਕੀ ਹੈ, ਚਾਹੇ ਔਰਤ ਹੈ, ਚਾਹੇ ਉਹ ਬਜ਼ੁਰਗ ਬੀਬੀ ਹੈ, ਹਨਾ, ਉਹਦਾ ਕੀ ਕਸੂਰ ਹੈ ਉਸ ਚੀਜ਼ ਦੇ ਵਿੱਚ, ਹਨਾ?
ਹਾਂ, ਉਹੀ ਗੱਲ ਹੈ ਨਾ, ਉਹ ਤਾਂ ਡਿਸਟਰਬ ਹੋਈ ਨਾ।
ਉਹ ਤਾਂ ਡਿਸਟਰਬ ਹੋਈ ਨਾ। ਔਰ ਅੱਛਾ ਤੁਸੀਂ ਇਹ ਦੇਖੋ ਐਦਾਂ ਦੀਆਂ, ਹਾਂਜੀ,
ਹੋ ਸਕਦਾ, ਸੌਰੀ ਤੇਰੀ ਗੱਲ ਤੇ, ਹੋ ਸਕਦਾ ਉਹ ਵੀ ਡੇਲੀ ਜਾਂਦੀ ਹੋਵੇ, ਉਸ ਤੋਂ ਬਾਅਦ ਉਹ ਕਤਰਾਵੇ
ਕਤਰਾਵੇ,
ਹਾਂ।
ਉਸ ਟਾਈਮ 'ਚ ਵੀ ਮੈਂ ਕਰਾਊਡ, ਜਦੋਂ ਕਰਾਊਡ ਹੁੰਦਾ ਉਦੋਂ ਹੀ ਜਾਵਾਂ,
ਬਿਲਕੁਲ,
ਕਿਉਂਕਿ ਉਹ ਇੱਕ ਇਨਸਾਨ ਨਾਲ ਮੈਨੂੰ ਲੱਗਦਾ ਹੋਰਾਂ ਦੀਆਂ ਜਿਹੜੀਆਂ ਭਾਵਨਾਵਾਂ ਉਸ ਚੀਜ਼ ਤੋਂ
ਕਿਉਂਕਿ ਹਾਂ,
ਨਜ਼ਰੀਆ ਵੀ ਬਦਲ ਜਾਂਦਾ ਨਾ, ਨਜ਼ਰੀਆ ਵੀ ਬਦਲ ਜਾਂਦਾ ਹਰ
ਦੂਰ, ਹਾਂ, ਨਜ਼ਰੀਆ ਬਦਲਦਾ।
ਕਿਉਂਕਿ ਇਸ ਬੰਦਿਆਂ ਕਰਕੇ ਜਾਣੀ ਕਿ ਵੀ ਇਹਨਾਂ ਨੇ ਧਾਰਮਿਕ ਥਾਵਾਂ ਤੇ ਵੀ ਡਰ ਪਾਤਾ ਇੱਕ ਤਰ੍ਹਾਂ ਦਾ, ਵੀ ਬੰਦਾ ਇਕੱਲਾ ਜਾਣਾ ਕਤਰਾਉਂਦਾ।
ਕਿਸੇ ਦਾ।
ਕਤਰਾਉਂਦਾ।